ਟਾਰਗੇਟ ਤੇ ਹੈ ਕਿ ਕੋਈ ਚੀਜ਼ ਚੁੱਕਣੀ ਹੈ, ਕਰਨੀ ਹੈ। ਅਸੀਂ ਨਿਗਾਹ ਰੱਖੀ ਦੀ ਹੈ। ਇੱਥੋਂ ਆ ਕੇ ਇਹਨੇ ਮੋਟਰਸਾਈਕਲ ਨੂੰ ਚਾਬੀ ਲਾਈ ਹੈ। ਇਹ ਚੋਰੀ ਕਰਕੇ ਲਿਆਇਆ ਹੈ। ਇਹਨੂੰ ਅਸੀਂ ਸਾਰਿਆਂ ਤੋਂ ਫੜ ਲਿਆ। ਹੈਲੋ, ਭਾਜੀ, ਕਿਸੇ ਮਾਰਦੇ ਆਇਆ ਦਾ। ਇਹ ਚਾਬੀ ਇਹਦੇ ਕੋਲ ਹੈ। ਜਿਹੜੇ ਮਰਜ਼ੀ ਮੋਟਰਸਾਈਕਲ ਲਾ ਲਓ।
ਲੀਰ ਭਾਈ, ਚਾਬੀ ਹੈ।
ਤੇ ਚਾਬੀ ਦੇ ਜੇਬ ਵਿੱਚ ਨਿਕਲੀ ਹੈ। ਦੋ ਜਣੇ ਆ। ਪੰਪ ਤੋਂ ਇਹ ਮੋਟਰਸਾਈਕਲ ਤੇ ਬੈਠਾ ਹੈ। ਇੱਥੇ ਉਤਰਿਆ ਕਿਤੇ, ਉਹ ਦੂਜਾ ਇਹਦੇ ਨਾਲ ਹੈ ਜਾਂ ਲਿਫਟ ਲਈ ਹੈ, ਇਹ ਇਹਨੂੰ ਪਤਾ ਹੋਵੇ।
ਹਾਂਜੀ ਭਾਈ, ਕੀ ਨਾਮ ਆਪਣਾ ਔਰ ਜਿਹੜਾ ਮੁੰਡਾ ਫੜਿਆ ਜਿਹੜਾ ਮੁੰਡਾ ਫੜਿਆ, ਕੀ ਗੱਲਬਾਤ ਹੋਈ ਹੈ?
ਮੇਰਾ ਨਾਮ ਭਾਜੀ ਸੋਨੀ ਨਾਮ ਮੇਰਾ। ਇਹ ਗੱਲਬਾਤ ਭਾਈ ਏਦਾਂ ਹੈ ਕਿ ਮੈਂ ਘਰ ਨਹਾ ਰਿਹਾ ਸੀ, ਇਹ ਨਾ ਕਹੀ ਕੋਈ ਪੰਜ ਕੁ ਮਿੰਟ ਮੈਨੂੰ ਬਾਹਰ ਹੋਇਆ ਨਿਕਲਿਆ, ਮੈਂ ਰੋਡ ਤੇ ਆਇਆ, ਪਿੱਛੇ ਡੈਡੀ ਨੇ ਮੈਨੂੰ ਫੋਨ ਕਰਤਾ, ਯਾਰ ਮੇਰਾ ਮੋਟਰਸਾਈਕਲ ਲੈ ਕੇ ਚੁੱਕੇ ਕੋਈ। ਮੈਂ ਕਿਹਾ ਫੋਨ ਲੈ ਗਿਆ, ਮੁੰਡਿਆਂ ਨੇ ਇਕੱਠੇ ਕੀਤੇ ਆਪਣੇ ਨਾਲ ਦੇ ਨੂੰ। ਮੈਂ ਦੇਖਿਆ ਕਿੱਧਰ ਗਿਆ, ਮੈਂ ਅੱਧੇ ਮੈਂ ਆਪਾਂ ਤੁਰ ਪਏ ਸਿੰਬਲ ਚੌਂਕ ਨੂੰ। ਇਸ ਤੇ ਮੈਂ ਧਿਆਨ ਪੈ ਗਿਆ ਯਕਦਮ ਚੀਜ਼ ਨੂੰ। ਮੈਂ ਕਿਹਾ ਯਾਰ ਮੋਟਰਸਾਈਕਲ ਤਾਂ ਆਪਣਾ ਹੀ ਲੱਗਦਾ।
ਕਿਹੜੀ ਜਗ੍ਹਾ ਤੇ ਚੁਕਾਇਆ ਮੋਟਰਸਾਈਕਲ?
ਇਹ ਕਚਹਿਰੀ ਲੱਗੂ ਜੀ।
ਆਹੋ, ਹੁਣੇ ਚੁੱਕਿਆ?
ਕਚਹਿਰੀ ਸਾਹਮਣੇ, ਕਚਹਿਰੀ ਸਾਹਮਣੇ ਹੁਣੇ।
ਹਾਂ, ਕਚਹਿਰੀ ਲੱਗੂ।
ਕਿੰਨੀ ਦੇਰ ਪਹਿਲੇ?
ਵੱਧ ਵੱਧ ਬਈ ਪੰਦਰਾਂ ਮਿੰਟ ਆਇਆ।
ਪੰਦਰਾਂ ਵੀਹ ਮਿੰਟ ਹੋਇਆ।
ਅੱਛਾ, ਇਹੋ ਹੀ ਲੈ ਗਿਆ?
ਅਸੀਂ ਸਿੰਬਲ ਚੌਂਕ ਲੱਭਣ ਜਾਣ ਡੇ ਤੇ ਰਾਹ 'ਚ ਇਹਨੇ ਦੇਖਿਆ, ਕਹਿੰਦਾ ਯਾਰ ਮੋਟਰਸਾਈਕਲ ਡੈਡੀ ਦੇ ਲੱਗਣ ਡਿਆ।
ਇਹੀ ਲੈ ਕੇ ਆਇਆ ਮੋਟਰਸਾਈਕਲ ਜੀ। ਹਾਂਜੀ, ਤੇ ਮੈਂ ਦੇਖ ਕੇ ਪਿੱਛੇ ਆਇਆ, ਮੁੰਡੇ ਨੇ ਕਿਹਾ ਨੰਬਰ ਦੇਖਿਓ। ਉਹ ਨੰਬਰ ਦੇਖ ਕੇ ਕਹਿੰਦਾ ਸੱਤ ਪੱਚੀ ਆ। ਮੈਂ ਕਿਹਾ ਮੋਟਰਸਾਈਕਲ ਮੇਰਾ ਆਪਣਾ ਹੀ ਆ। ਆਪਾਂ ਸਾਈਡ ਤੇ ਖਲੋ ਗਏ। ਮੈਂ ਕਿਹਾ ਏਦਾਂ ਕਰੋ, ਮੋਟਰਸਾਈਕਲ ਨੂੰ ਕੋਈ ਨਾ ਹੱਥ ਲਾਇਓ, ਜਿਹੜਾ ਬੰਦਾ ਆਏਗਾ ਨਹੀਂ ਲੈਣ, ਉਹਨੂੰ ਰੰਗੇ ਹੱਥੀਂ ਫੜ ਲੈਣਾ ਇੱਥੇ। ਆਪਾਂ ਜੀ ਵੇਟ ਕਰਨ ਲੱਗੇ, ਥੋੜੀ ਦੇਰ ਚ ਬੰਦਾ ਉੱਧਰੋਂ ਆ ਰਿਹਾ ਸੀ। ਉਹਨੇ ਸਾਨੂੰ ਦੇਖਿਆ ਕਿ ਬੰਦੇ ਚਾਰ ਪੰਜ ਖਲੋਤੇ ਆ, ਸਾਨੂੰ ਦੇਖ ਕੇ ਦੁੜਕ ਲੱਗ ਗਿਆ। ਜਿੱਦਾਂ ਦੁੜਕ ਲੱਗ ਵਾਰੀ ਫਿਰ ਫੜ ਲਿਆ ਪਿੱਛੋਂ। ਕਹਿੰਦਾ ਭਾਜੀ ਮੈਂ ਨਹੀਂ ਕਿੱਥੇ ਕਰਾਂ। ਮੈਂ ਕਿਹਾ ਤੂੰ ਖਲੋ ਜਾ, ਸਭ ਪਤਾ ਲੱਗੇਗਾ ਕੀ ਹੋਇਆ ਕੀ ਨਹੀਂ ਹੋਇਆ। ਜੇ ਤੇਰੀ ਦੂਰੀ ਆ ਗਈ ਤੈਨੂੰ ਹੁਣੇ ਪਤਾ ਲੱਗ ਜਾਣਾ ਜੀ।
ਮੌਕੇ ਦੀ ਕੋਈ ਸੀਸੀਟੀਵੀ ਫੁਟੇਜ ਹੈ ਜਿੱਥੇ ਮੋਟਰਸਾਈਕਲ ਚੁਕਾਇਆ?
ਮੋਟਰਸਾਈਕਲ ਨੇ ਦੇਖਿਆ ਜੀ, ਇੱਥੇ ਜਿਹੜੀ ਕ੍ਰਾਸ ਕੀਤਾ ਸ਼ੋਰੂਮ ਉੱਥੇ ਵੀ ਹੈਗੇ ਆ, ਤੇ ਉਹਨਾਂ ਦੇ ਦੇਖਿਆ ਕੈਮਰਾ ਕੈਮਰੇ ਲੱਗੇ ਆ, ਦੇਖਿਆ ਨਹੀਂ ਉੱਥੇ ਉਹ
ਸ਼ੋਰੂਮ ਵਾਲਾ ਨਹੀਂ, ਜਿੱਥੋਂ ਮੋਟਰਸਾਈਕਲ ਚੁਕਾਇਆ ਤੁਹਾਡਾ?
ਪਟਿਆਲੇ।
ਕੱਪੜੇ ਵਾਲੇ ਉਹਦੇ ਗਲੀ ਵਿੱਚ ਹੀ ਆ।
ਮੋਟਰਸਾਈਕਲ ਲੈ ਗਏ ਚੁੱਕ ਕੇ।
ਪੁਲਿਸ ਵਗੈਰਾ ਨੇ ਫੋਨ ਕੀਤਾ ਫਿਰ?
ਲੈ ਗਏ ਥਾਣੇ।
ਆ ਪੁਲਿਸ ਨੇ ਚੱਲੇ ਗਏ ਫੋਨ ਕਰਨ, ਤੇ ਫਿਰ ਡੈਡੀ ਉੱਥੇ ਆ ਗਏ ਸਿੱਧੇ, ਤੇ ਫਿਰ ਉਹ ਗੱਡੀ ਪਛਾਣ ਲਈ, ਫਿਰ ਡੈਡੀ ਇੱਥੇ ਆ ਗਏ ਥਾਣੇ ਆ ਕੇ ਕਰਾਉਣ ਲੱਗੇ ਸੀ, ਤੇ ਕਰਾਈ ਨਹੀਂ, ਆਪਾਂ ਦੇਖਦੇ ਆ ਗਏ।
ਪਛਾਣ ਲਏ।
ਤੇ ਫੜੇ ਮੁੰਡੇ ਨੂੰ ਪੁਲਿਸ ਲੈ ਗਈ ਹੈ?
ਹਾਂਜੀ, ਪੁਲਿਸ ਲੈ ਗਈ ਮੁੰਡੇ ਫੜ ਕੇ ਜੀ ਹੁਣ ਜੀ।